ਜੰਗਲ ਦਾ ਵਾਸਤੇ ਜਿਹੜੇ ਕਿ ਪੈਲ ਪਾ ਰੱਖੀ ਮੋਰ ਨੇ, ਅੱਜ ਅਸੀਂ ਹਕੀਕਤ ਵੇਖਿਆ ਪੈਲ ਪਾਈ ਹੋਈ। ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਹਾਏ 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 ਹਾਏ, ਨੱਚਦਾ ਵੀ ਹੈ ਜੀ, ਕਿੰਨਾ ਸੋਹਣਾ ਲੱਗਦਾ। ਦੇਖੀ ਸੋਹਣੇ ਪੈਲ ਪਾਈ ਆਹ ਹੁੰਦੀ ਹੈ ਜੀ ਪੈਲ ਮੋਰ ਦੀ। ਤਾਂ ਦੇਖੋ ਅੱਜ ਮੌਸਮ ਦਾ ਕਰਕੇ ਪਾਈ ਆ। ਦੇਖੋ ਜੀ ਅੱਜ ਮੌਸਮ ਦਾ ਕਰਕੇ ਪੈਲ ਪਾਈ ਜਾਂਦਾ। ਅੱਖੀ ਦੇਖੀ ਅੱਜ ਅਸੀਂ ਵੀ ਪੈਲ ਪਾਉਂਦਾ ਮੋਰ।
ਦੇਖੋ ਜੀ ਮੋਰ ਦੇਖੋ,
ਪਹਿਲੀ ਵਾਰ ਦੇਖਿਆ ਜੀ ਜ਼ਿੰਦਗੀ 'ਚ ਅਸੀਂ।
ਅੱਖੀ ਦੇਖ ਲਿਆ ਅੱਜ ਪੈਲ ਪਾਉਂਦਾ ਮੋਰ।
ਅੱਜ ਮੌਸਮ ਠੰਡਾ ਵੀ, ਮੌਸਮ ਮੀਂਹ ਦਾ ਕਰਕੇ,
ਵੀਡੀਓ 'ਚ ਤਾਂ ਦੇਖਦੇ ਹੀ ਹੁੰਦੇ ਸੀ। ਤੇ ਆਹ ਦੇਖੋ ਜੀ ਇੱਕ ਮੋਰ ਆਹ ਫਿਰਦਾ।
ਮੌਸਮ ਦਾ ਕਰਕੇ ਪੈਲ ਪਾਈ ਜਾਂਦਾ ਅੱਜ ਮੋਰ। ਕਿੰਨਾ ਸੋਹਣਾ ਦੇਖੋ ਲੱਗਦਾ।
ਤੇ ਦੇਖੋ ਜੀ ਆਹ ਮੋਰ ਨੇ ਇੱਕ ਨੇ ਪੈਲ ਪਾ ਰੱਖੀ ਆ।
ਇੱਧਰੋਂ ਇੱਕ ਆਹ ਮੋਰ ਆ ਤੁਰਿਆ ਦੇਖੋ ਜੀ।
ਦੇਖੋ ਜੀ ਬੋਲਦੇ ਵੀ ਆ।
ਦੇਖ ਆਸ਼ੂ ਆਈਂ ਦਿਖਾਉਂਦੇ ਹੁੰਦੇ ਨਾ, ਇੱਧਰ ਇੱਧਰੋਂ ਦੇਖ, ਇੱਧਰ ਸੇ, ਇੱਧਰ ਸੇ ਦੇਖ।
इधर मुंह कर ले, देखो।
हाँ, कितनी सुंदर है वो।
वीडियो बनाने हैं।
ਹਾਂ, ਵੀਡੀਓ ਬਣਾ ਲਾ।
ਕਿੰਨਾ ਸੋਹਣਾ ਲੱਗਦਾ ਦੇਖੋ
ਗੱਲ ਸਹੀ ਹੈ ਇਹਦੀ ਤਾਂ ਵੀਡੀਓ ਬਣਾ। ਇੱਧਰ ਇੱਧਰ ਜਾ ਪ੍ਰਿਸ਼ਾ, ਇੱਧਰ ਜਾ, ਇੱਧਰ ਜਾ।
ਉਧਰ
ਕਰ ਲੈ।
ਇਹ ਕਹਿੰਦੇ ਨਾ ਜਦੋਂ ਬਾਰਿਸ਼ ਆਣੀ ਹੁੰਦੀ ਹੈ ਉਦੋਂ ਮੋਰ ਖੁਸ਼ ਹੁੰਦਾ ਹੈ।
ਹਾਂ,
ਹਾਂ, ਠੰਡ 'ਚ ਹੁੰਦਾ ਹੈ,
ਨੱਚਦਾ ਨਾ।
ਹੈਂ?
ਠੰਡ ਹੋ ਜਾਂਦੀ ਹੈ ਜਦੋਂ।
ਠੰਡ ਨਹੀਂ ਵੀਰੇ, ਇਹ ਜਦੋਂ ਬਾਰਿਸ਼ ਆਣੀ ਹੁੰਦੀ ਹੈ ਨਾ ਖੁਸ਼ ਹੁੰਦਾ, ਫਿਰ ਡਾਂਸ ਕਰਦਾ ਇਹ।
ਹਾਂ, ਠੀਕ। ਹੂੰ ਹੂੰ
ਕਿਆ ਬਾਤ ਹੈ, ਇਹ ਤਾਂ ਬਹੁਤ ਬਹੁਤ ਘੱਟ ਕਰਦੇ ਆ ਇਹ।
ਵਾਓ, ਬਹੁਤ ਸੋਹਣੇ ਕਲਰ ਦੇਖੀ ਕਿੰਨੇ ਸੋਹਣੇ ਖੰਭ।
ਡਿਜ਼ਾਈਨ ਕਿੰਨਾ ਸੋਹਣਾ ਬਣਿਆ।
ਖੰਭ ਕਿੰਨੇ ਸੋਹਣੇ ਆ ਨਾ, ਰੰਗ ਬੜੇ ਸੋਹਣੇ ਆ ਮੋਰ ਪੰਖ ਦੇ।
ਉਧਰ ਵੀ ਹੈ।
ਉਧਰ ਵੀ ਆ, ਉਹਨੇ ਵੀ ਕਰ।
ਲਾ ਉਹਨੇ ਵੀ ਕਰ ਲਿਆ।
ਅੱਛਾ, ਤੁਸੀਂ ਉਧਰ ਵੀਡੀਓ ਬਣਾਓ।
ਕਿੰਨਾ ਸੋਹਣਾ ਲੱਗਦਾ। ਦੋ ਜਣਿਆਂ ਨੇ ਪੈਲ ਪਾ ਰੱਖੀ ਸੀ। ਲੱਗਦਾ ਵੀ ਦੇਖ ਕੇ ਸੋਹਣਾ ਲੱਗਦਾ ਹਨਾ।
इसके ज्यादा सुंदर है, इसके ज्यादा सुंदर है।
ਹੈਂ?
आई पापा ਤੁਸੀਂ ਗੋਦੀ ਚੱਕ ਕੇ ਦਿਖਾ ਦਿਓ।
ਕਿੰਨਾ ਸੋਹਣਾ ਲੱਗਦਾ।
ਇੱਕ ਮਿੰਟ, ਇੱਕ ਮਿੰਟ,
ਜਿਹੜਾ ਤਾਂ ਉਹ ਵੀ ਕਰ ਲੈ ਬੰਦ।
ਇਹ ਬੰਦ ਨਹੀਂ ਕਰਦਾ ਜੀ।
ਨਹੀਂ ਕਰਦਾ।
ਮੰਮਾ, ਬਾਰਿਸ਼ ਆਏਗੀ।
ਕਿਉਂ?
ਮੰਮਾ ਪਲੀਜ਼।
ਮੌਸਮ ਨਾ ਰਹਿਣਾ ਹੀ।
ਕਲਰ ਹੀ ਬੜੇ ਪਿਆਰੇ ਹੁੰਦੇ ਇਹਨਾਂ ਦੇ।
ਵਿਰਾਜ, ਤੂੰ ਨਾ ਇੱਥੇ ਹੁਣ।
ਦੇਖ।
ਦੇਖ, ਉਹ ਦੇਖ ਪਾਰਕ ਵੀ ਦਾਦੀ ਫੋਨ ਤੇ ਚੰਗਾ ਲਾਗਾ ਨੂੰ।
ਹਾਲੇ ਫੋਨ ਕੱਲੇ ਉਹ ਚ ਦੇਖਦਾ ਤੇ ਲਾਈਵ ਪਹਿਲੀ ਵਾਰ ਦੇਖਿਆ।
ਹੂੰ ਹੂੰ।
ਚੰਗਾ, ਉਹ ਵੇ ਬਹੁਤ ਹੈ, ਉਹ ਵੀ ਕਿੰਨਾ ਲੰਬਾ ਉਹ ਉਹ ਵੇ, ਉਹ ਲੰਬਾ ਕਿਤਨਾ ਉੱਪਰ ਬੈਠਾ।
ਸਹੀ ਗੱਲ ਹੈ ਜੀ, ਪਹਿਲੀ ਵਾਰ ਦੇਖਿਆ ਆਪਾਂ।
ਵਿਰਾਜ, ਇਧਰ ਤੇ ਖੜਾ ਕੇ ਦੇਖ ਯਹਾਂ ਸੇ।
ਆਹ ਦੇਖ, ਆਹ ਮੋਰਨੀ ਹੈ ਪ੍ਰਿਸ਼ਾ, ਆਹ ਮੋਰਨੀ ਹੈ,
ਇਹ ਮੋਰਨੀ ਹੈ।
ਆਹ ਮੋਰਨੀ ਹੈ, ਇਹ ਦੋਨੇ ਮੋਰ ਆ ਜਿਹੜੇ ਪਾਣੀ ਚ
ਉਹ ਦੇਖੋ, ਉਹ ਕਿੰਨਾ ਲੰਬਾ ਇੱਕ ਉੱਪਰ ਵੀ ਬੈਠਾ, ਉਹਦੇ ਵੀ ਪੂਰੀ ਉਹ ਹੈ।
ਦੇਖੋ ਜੀ ਕਿੰਨਾ ਸੋਹਣਾ ਲੱਗਦਾ ਹੈ ਨਾ। ਤੇ ਵੀਡੀਓ 'ਚ ਤਾਂ ਪਹਿਲਾਂ ਰੋਜ਼ ਹੀ ਵੇਖਦੇ ਸੀ, ਅੱਜ ਹਕੀਕਤ ਦੇਖਿਆ ਮੋਰ ਪੈਲ ਪਾਉਂਦਾ।
ਦੇਖੋ ਜੀ, ਬਹੁਤ ਘੈਂਟ ਪੈਲ ਪਾਉਂਦਾ ਹੁੰਦਾ ਮੋਰ। ਤੇ ਦੇਖੋ ਅੱਜ ਕਿੰਨਾ ਵਧੀਆ ਲੱਗਦਾ। ਤੇ ਅੱਜ ਅਸੀਂ ਘੁੰਮਣ ਗਏ ਸੀਗੇ ਚਿੜੀਆ ਘਰ 'ਚ ਤੇ ਉੱਥੇ ਮੋਰ ਨੇ ਪੈਲ ਪਾਈ ਅੱਜ ਠੰਡ ਦਾ ਕਰਕੇ। ਜਦੋਂ ਠੰਡ ਹੁੰਦੀ ਹੈ ਨਾ, ਜਦੋਂ ਮੀਂਹ ਆਉਣਾ ਹੁੰਦਾ ਤੇ ਮੌਸਮ ਜਦੋਂ ਠੰਡਾ ਹੋ ਜਾਂਦਾ, ਤੇ ਉਦੋਂ ਫਿਰ ਮੋਰ ਨੂੰ ਚਾਅ ਚੜ੍ਹ ਜਾਂਦਾ ਵੀ ਅੱਜ ਮੌਸਮ ਠੰਡਾ, ਤੇ ਉਦੋਂ ਪਾਉਂਦਾ ਫਿਰ ਮੋਰ ਪੈਲ। ਆਹ ਦੇਖੋ ਜੀ, ਉਹ ਦੇਖੋ ਜੀ, ਅੱਜ ਇੱਕ ਆਹ ਬੈਠੀ ਆ ਮੋਰਨੀ। ਆਹ ਦੇਖੋ ਜੀ, ਆਹ ਹੁੰਦੀ ਆ ਮੋਰਨੀ।
ਕਦੋਂ ਦਾ ਲੱਗਿਆ ਪਿਆ ਸੀ ਇੱਕ ਤਾਂ
ਮੰਮਾ ਜੀ, ਅਸੀਂ ਹੋਰ ਦਿਖਾਓਗੇ?
ਹਾਂ, ਬਹੁਤ ਸਾਰੇ ਐਨੀਮਲ ਦਿਖਾਉਂਦੇ ਆ, ਅਜੇ ਤਾਂ ਸ਼ੁਰੂਆਤ ਹੋਈ ਹੈ।
ਬਾਈ ਜੈ ਹੋ।
ਲੈ ਸੱਚ ਕੋਲੇ ਖੜ ਜਾਓ ਇਹਦੇ, ਲੈ ਫੋਟੋ ਖਿੱਚਣੀ ਹੈ।
ਮੈਨੂੰ ਟੁਕੜੀਆਂ ਕੱਟੀਆਂ ਵੀ ਐ ਇਹਨਾਂ ਦੇ ਉੱਪਰ ਹਨਾ, ਤੇ ਆਈ ਆ ਨਾ।
ਲੈ
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਸੋਹਣੇ ਆ ਹਨਾ ਜੀ। ਬਸ ਇੰਨਾ ਬਹੁਤ ਆ, ਬਸ ਫਿਰ ਗਾਂਹ ਵੀ ਬਣਾਉਂਗੇ ਨਾ।
ਮੈਂ ਕਿਹਾ ਟੁਕੜੀਆਂ।